ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਕਸਬਾ Dinangar ਦੇ ਅਧੀਨ ਆਉਂਦੇ ਪਿੰਡ ਮਕੋੜਾ ਪਤਨ ਨੇੜੇ ਰਾਵੀ ਦਰਿਆ ਤੇ ਬਣਿਆ ਅਸਥਾਈ ਪੁਲ ਚੁੱਕੇ ਜਾਣ ਕਾਰਨ ਰਾਵੀ ਦਰਿਆ ਦੇ ਪਾਰ ਵਸਦੇ ਸੱਤ ਪਿੰਡਾਂ ਦਾ ਸੰਪਰਕ ਭਾਰਤ ਦੇ ਹੋਰ ਹਿੱਸਿਆਂ ਨਾਲ ਤੋੜ ਚੁੱਕਾ ਹੈ। ਹੁਣ ਇਹਨਾਂ ਪਿੰਡਾਂ ਦੇ ਰਹਿਣ ਵਾਲਿਆਂ ਲਈ ਦਰਿਆ ਪਾਰ ਕਰਨ ਦਾ ਇੱਕੋ ਇੱਕ ਮਾਤਰ ਸਹਾਰਾ ਨਾਜ਼ੁਕ ਕਿਸ਼ਤੀ ਹੀ ਰਹਿ ਗਿਆ ਹੈ। ਦੱਸਣਯੋਗ ਹੈ ਕਿ ਆਜ਼ਾਦੀ ਤੋਂ ਬਾਅਦ ਰਾਵੀ ਦਰਿਆ ਦੇ ਪਾਰ ਕੁੱਲ 14 ਪਿੰਡ ਵਸਦੇ ਸਨ, ਪਰ ਆਜ਼ਾਦੀ ਦੇ 76 ਸਾਲ ਬੀਤ ਜਾਣ ਦੇ ਬਾਵਜੂਦ ਵੀ ਇਹਨਾਂ ਪਿੰਡਾਂ ਦੀ ਕਿਸੇ ਸਰਕਾਰ ਨੇ ਢੰਗ ਨਾਲ ਚਿੰਤਾ ਨਹੀਂ ਕੀਤੀ। ਨਤੀਜੇ ਵਜੋਂ ਕਈ ਪਰਿਵਾਰ ਇੱਥੋਂ ਆਪਣਾ ਵਸੋ ਬਸ ਛੱਡ ਕੇ ਹੋਰ ਥਾਵਾਂ ਤੇ ਜਾ ਚੁੱਕੇ ਹਨ। ਇਸ ਸਮੇਂ ਇੱਥੇ ਸਿਰਫ ਸੱਤ ਪਿੰਡ ਹੀ ਵਸ ਰਹੇ ਹਨ। ਇਹਨਾਂ ਪਿੰਡਾਂ ਦੇ ਲੋਕਾਂ ਨੂੰ ਅੱਜ ਵੀ ਨਾ ਸੜਕ, ਨਾ ਸਿਹਤ, ਨਾ ਵਿੱਦਿਆ ਅਤੇ ਨਾ ਆਵਾਜਾਈ ਦੀਆਂ ਮੁੱਢਲੀਆਂ ਸਹੂਲਤਾਂ ਉਪਲਬਧ ਹਨ। ਰਾਵੀ ਤੇ ਪੱਕਾ ਪੁਲ ਨਾ ਹੋਣ ਕਰਕੇ ਇਹ ਲੋਕ ਹਮੇਸ਼ਾ ਜੋਖਮ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ। ਅਜਿਹੇ ਹਾਲਾਤਾਂ 'ਚ ਦੇਸ਼ ਦੀ ਆਜ਼ਾਦੀ ਵੀ ਇਹਨਾਂ ਲਈ ਕੇਵਲ ਕਾਗਜ਼ੀ ਲਫ਼ਜ਼ ਬਣ ਕੇ ਰਹਿ ਗਈ ਹੈ। ਵਿਸ਼ੇਸ਼ ਰਿਪੋਰਟ ਰਾਜ ਰੰਧਾਵਾ, ਗੁਰਦਾਸਪੁਰ ਤੋਂ।
ਮੇਰਾ ਨਾਮ ਰਮਨ ਕੁਮਾਰ ਆ, ਮੇਰਾ ਪਿੰਡ ਭਰਿਆਲਾ। ਹਾਂਜੀ, ਦਰਿਆ ਤੋਂ ਪਾਰ ਰਹੀਦਾ। ਮੁਸ਼ਕਿਲ ਜੀ, ਮੁਸ਼ਕਿਲ ਹੀ ਮੁਸ਼ਕਿਲ ਹੈ। ਪੁਲ ਚੁੱਕੇ ਤਕਰੀਬਨ 10 ਕੁ ਦਿਨ ਹੋ ਗਏ ਤੇ ਹੁਣ ਬੱਸਾਂ ਤਾਂ ਹੁਣ ਪੁਲ ਤਕਰੀਬਨ 4 ਮਹੀਨੇ ਚੁੱਕਿਆ ਰਹਿਣਾ, ਉਹਦੇ ਵਿੱਚ ਪਾਣੀ ਦਾ ਵੀ ਉਤਾਰ ਚੜਾਅ ਘੱਟ ਵੱਧ ਹੁੰਦਾ ਰਹਿਣਾ, ਤੇ ਕਈ ਵਾਰ ਤਾਂ ਦੋ ਦੋ ਤਿੰਨ ਤਿੰਨ ਦਿਨ ਬੇੜੀ ਨਹੀਂ ਪੈਂਦੀ ਹੈਗੀ, ਪਾਣੀ ਦਾ ਓਵਰਫਲੋ ਰਹਿੰਦਾ ਮਤਲਬ। ਤੇ ਲੋਕੀ ਫਿਰ ਇੱਧਰ ਰਹਿੰਦੇ ਆ, ਕਈ ਵਾਰੀ ਪਿੰਡਾਂ ਵਿੱਚ ਹੀ ਪਾਣੀ ਆ ਜਾਂਦਾ ਤਾਂ ਬੜਾ ਮੁਸ਼ਕਿਲ ਹੁੰਦਾ, ਬੱਚੇ ਸਕੂਲ ਜਾ ਨਹੀਂ ਪਾਉਂਦੇ। ਸਕੂਲ 8ਵੀਂ ਤੱਕ ਸਕੂਲ ਆ ਸਰਕਾਰੀ, ਬਸ ਉਸ ਤੋਂ ਬਾਅਦ ਅੱਗੇ ਸਕੂਲ ਨਹੀਂ ਹੈਗਾ। ਹੁਣ ਕੋਈ ਬੱਚਾ ਜਾਏ ਤੇ ਹੁਣ ਝਮਕਰਾ ਲਾਗੇ ਪਿੰਡ ਬੰਦਾ ਤੇ ਸਕੂਲ ਹੈਗਾ ਪਲੱਸ 2 ਤੱਕ। ਹੁਣ ਕੋਈ ਬੱਚਾ ਜਾਂ ਗਰਲਸ ਜਾਂ ਬॉयਜ਼ ਕਿੱਦਾਂ ਜਾਣਗੇ ਦਰਿਆ ਪਾਰ ਕਰਕੇ? ਉਹਨਾਂ ਦਾ ਬੜਾ ਮੁਸ਼ਕਿਲ ਹੈ। ਪੜ੍ਹਾਈ ਦੇ ਲੈਵਲ ਤੇ ਬਿਲਕੁਲ ਜ਼ੀਰੋ ਹੈ। ਐਮਰਜੈਂਸੀ ਪੈਣ ਤੇ ਕੋਈ ਮਤਲਬ ਇਸ 'ਤੇ ਨਹੀਂ ਹੈਗਾ। ਜੇ ਵੈਸੇ ਹੀ BSF ਸਾਡੇ ਲਾਗੇ ਯੂਨਿਟ ਆ, ਜੇ ਉਹਦੇ ਥਰੂ ਕੋਈ ਟ੍ਰੀਟਮੈਂਟ ਹੋ ਜੇ ਤਾਂ ਉਹ ਹੋ ਜੇ, ਨਹੀਂ ਤੇ ਬੜਾ ਮੁਸ਼ਕਿਲ, ਨਹੀਂ ਆ ਪਾ ਰਹੇ ਜ਼ਿੰਦਗੀ ਬੜੀ ਮੁਸ਼ਕਿਲ ਆ, ਤੁਹਾਡੇ ਸਾਹਮਣੇ ਹੀ ਆ। ਹੁਣ ਇੱਥੇ ਬੇੜੀ ਵਿੱਚ ਬੈਠੇ ਆ, ਹੁਣ ਇੱਥੇ 1 ਘੰਟਾ ਲੱਗ ਜੇ, 2 ਘੰਟੇ ਲੱਗ ਜੇ, ਕੋਈ ਪਤਾ ਨਹੀਂ ਹੈ। ਜਦੋਂ ਮਲਾਹ ਆਉਣਗੇ, ਬੇੜੀ ਚਲਾਉਣਗੇ, ਫਿਰ ਉੱਥੇ ਜਾਣਗੇ 2 ਘੰਟੇ, ਫਿਰ ਉੱਧਰੋਂ ਜਿਹੜੇ ਆਉਣ ਵਾਲੇ ਬੰਦੇ ਆ, ਉਹ ਵੀ ਵੇਟ ਕਰਨਗੇ, ਉਹ ਵੀ ਇੱਧਰ ਆਉਣਗੇ। ਬਈ ਸਰਕਾਰਾਂ ਵੱਲੋਂ ਤੇ ਸਾਨੂੰ ਵੀ 4-5 ਸਾਲ ਹੋ ਗਏ ਸੁਣਦੇ ਹੀ, ਪੁਲ ਬਣਨ ਵਾਲਾ ਸ਼ੁਰੂ ਹੋ ਗਿਆ ਜਾਂ ਇਹ ਤਾਂ ਮਤਲਬ ਵੀ ਸਰਕਾਰੀ ਸਰਵੇ ਲੱਗ ਗਿਆ ਜਾਂ ਕੁਝ ਵੀ ਲੱਗ ਗਿਆ, ਹਜੇ ਤੱਕ ਕੋਈ ਅਪਡੇਟ ਨਹੀਂ ਹੈਗਾ। ਹੁਣ ਹਵਾ 'ਚ ਗੱਲਾਂ ਚੱਲਦੀਆਂ ਪਈਆਂ, ਕੁਝ ਕਹਿ ਨਹੀਂ ਸਕਦੇ। ਜਦੋਂ ਵੋਟ ਹੁੰਦੇ ਆ ਤਾਂ ਮਤਲਬ ਸਾਰੀਆਂ ਆਪਣੀਆਂ ਦਰ ਪਾਰਟੀਆਂ ਉੱਤੇ ਆ ਕੇ ਬੜਾ ਵਾਅਦੇ ਕਰਦੀਆਂ, ਅਸੀਂ ਪੁਲ ਬਣਾਵਾਂਗੇ, ਇਹ ਕਰਾਂਗੇ, ਉਹ ਕਰਾਂਗੇ। ਬਸ ਜਦੋਂ ਵੋਟ ਹੋ ਜਾਂਦਾ, ਉਸ ਤੋਂ ਬਾਅਦ ਕੋਈ ਦੁਬਾਰਾ ਨਹੀਂ ਹੁੰਦਾ। ਮੇਨ ਮੰਗ ਤਾਂ ਸਾਡੇ ਵੱਲੋਂ ਤਾਂ ਪੁਲ ਦੀ ਹੈ, ਕਿਉਂਕਿ ਸਾਡੇ ਇੱਧਰ ਤਕਰੀਬਨ 7-8 ਪਿੰਡ ਆ, ਬੜੇ ਮੁਸ਼ਕਲ ਹਾਲਾਤਾਂ 'ਚ ਰਹਿਣ ਡਿਆ। ਉਹਨਾਂ ਦੀ ਇਹੀ ਕੁਝ ਜ਼ਮੀਨਾਂ, ਪੈਲੀਆਂ, ਕੁਝ ਕੋਈ ਰਾਸ਼ਨ ਪਾਣੀ, ਖਾਦ ਵਗੈਰਾ ਜਾਂ ਕੁਝ ਲੈਣਾ ਹੋਏ ਤੇ ਬੜਾ ਮੁਸ਼ਕਲ ਹੁੰਦਾ ਉਹਨਾਂ ਨੂੰ ਇੱਥੇ। ਬਸ ਜੀ ਹੁਣ ਬੇੜੀ ਦਾ ਸਫ਼ਰ ਹੈ, ਬੇੜੀ ਜਾਏਗੀ ਤਾਂ ਪਾਰ ਜਾਵਾਂਗੇ, ਨਹੀਂ ਤਾਂ ਫਿਰ ਨਹੀਂ ਜਾਵਾਂਗੇ।
ਅਗਰ ਜੇ ਪਾਣੀ ਦਰਿਆ 'ਚ ਵੱਧ ਜਾਂਦਾ, ਫਿਰ ਬੇੜੀ ਬੰਦ ਹੋ ਜਾਂਦੀ?
ਪਾਣੀ, ਹਾਂ, ਪਾਣੀ ਅੱਗੇ ਦਰਿਆ ਵੱਧ ਜਾਂਦਾ ਤੇ ਬੇੜੀ ਬੰਦ ਹੋ ਸਕਦੀ, ਹੋ ਤੇ ਦੋ ਦੋ ਦਿਨ ਬੇੜੀ ਬੰਦ ਹੀ ਰਹੀ।
ਫਿਰ
ਜਿਹੜਾ ਪਾਰ ਹੋ ਗਿਆ, ਪਾਰ ਹੀ ਡੁਬੋ ਗਿਆ, ਜਿਹੜਾ ਇੱਧਰ ਉੱਧਰ ਹੀ।